ਕਰੀਏ ਤਾਂ ਉਦੋਂ ਇਦਾਂ ਦੇ ਇੰਸਟਰੂਮੈਂਟ ਵੀ ਨਹੀਂ ਸੀ ਹੁੰਦੇ ਸੀਗੇ ਵੀ ਉਦੋਂ ਹੀ ਤੁਸੀਂ ਦੇਖੋ ਵੀ ਕਿਵੇਂ ਜਿਹੜੇ ਬੰਦੇ ਕਾਰੀਗਰ ਸੀਗੇ ਉਹ ਐਵੇਂ ਦੇ ਆਲੇ ਬਣਾ ਦਿੰਦੇ ਹੁੰਦੇ ਸੀਗੇ ਹਨਾ ਤੇ ਯਾਰ ਉਸ ਬੰਦੇ ਦੀ ਨਾ ਫਿਤਰਤ ਹੀ ਸੀਗੀ ਯਾਰ ਵੀ ਜਿਹੜੀ ਜਗ੍ਹਾ ਤੇ ਉਹਨੇ ਪੈਰ ਰੱਖਿਆ ਵੀ ਉਹ ਜਿਹੜੀ ਜਗ੍ਹਾ ਹੈ ਉਹ ਫੇਮਸ ਹੋ ਗਈ ਇਹ ਜਿਹੜੀ ਗੱਡੀ ਜਾਂ ਸੰਦ ਵੇਖ ਲਓ ਵੀ ਉਹਨੇ ਉਹਨੂੰ ਚਲਾਇਆ ਜਾਂ ਉਹਦੇ ਤੇ ਇਹ ਸਵਾਰੀ ਕੀਤੀ ਜਿਵੇਂ ਯਾਰ ਉਹਦਾ ਟਰੈਕਟਰ ਲਾ ਲਓ ਥਾਰ ਲਾ ਲਓ ਵੀ ਉਹ ਵੀ ਫੇਮਸ ਹੋ ਗਈ ਤੇ ਉਹ ਪਤਾ ਨਹੀਂ ਕਿ ਲੋਕਾਂ ਦੇ ਲੜਦੇ ਉਹ ਫੇਮ ਵਾਲੇ ਕੀੜੇ ਬੱਲੀਏ ਉਹ ਫਿਰਦੇ ਨੇ ਨੈਟ ਉੱਤੇ ਭੌਂਕਦੇ ਜਿਵੇਂ ਖੁੰਝੇਲਾ ਤੇ ਮਿੱਠੀਏ ਉਹ ਤੇਰੇ ਉੱਤੇ ਕਾਂਦੋ ਇੰਨੇ ਲੱਗਦੇ ਨਹੀਂ ਬੱ ਚੱਲਣੋ ਹਟਾ ਤੇ ਮਿੱਠੀਏ ਤੇ ਮਿੱਤਰੋ ਅੱਜ ਆਪਾਂ ਐਜੀ ਜਗ੍ਹਾ ਤੇ ਪਹੁੰਚੇ ਵੀ ਜਿੱਥੇ ਸਿੱਧੂ ਮੂਸੇ ਵਾਲਾ ਜਿਹੜਾ ਆਪਣਾ ਬਾਈ ਉਹਦੇ ਗਾਣੇ ਦੀ ਸ਼ੂਟਿੰਗ ਇਸ ਜਗ੍ਹਾ ਤੇ ਹੋਈ ਹੈ ਵੀ ਜਿਹੜੀ ਜਗ੍ਹਾ ਮੈਂ ਤੁਹਾਨੂੰ ਦਿਖਾਉਣ ਲੱਗਾ ਤੇ ਮੇਰੀ ਆਵਾਜ਼ ਕਿਵੇਂ ਦੀ ਮੈਨੂੰ ਕਮੈਂਟ ਕਰਕੇ ਨਾ ਜ਼ਰੂਰੀ ਦੱਸਣਾ ਤੁਸੀਂ ਤੇ ਆਜੋ ਫਿਰ ਆਪਾਂ ਤੁਹਾਨੂੰ ਉਹ ਜਿਹੜੀ ਲੋਕੇਸ਼ਨ ਹੈ ਵਿਖਾਈਏ ਵੀ ਜਿੱਥੇ ਸਿੱਧੂ ਮੂਸੇ ਵਾਲੇ ਨੇ ਆਪਦੇ ਗਾਣੇ ਦੀ ਸ਼ੂਟਿੰਗ ਕੀਤੀ ਸੀ ਆਜੋ ਇਹ ਸੋਣਿਓ ਆ ਤੁਸੀਂ ਦੇਖੋ ਵੀ ਆ ਉਹੀ ਦਰਵਾਜ਼ਾ ਹੈ ਵੀ ਮੈਂ ਆਪਦੇ ਗਾਣੇ ਦੀ ਸ਼ੂਟਿੰਗ ਕੀਤੀ ਸੀਗੇ ਨਹੀਂ ਮੈਂ ਚੱਲਣੋਂ ਹਟਾ ਤੇ ਮਿਠੀਏ ਤੇ ਆ ਤੁਸੀਂ ਦੇਖੋ ਵੀ ਆ ਇੱਥੇ ਉਸ ਇਹ ਗਾਣੇ ਦੀ ਸ਼ੂਟਿੰਗ ਦੇ ਵਿੱਚ ਇੱਥੇ ਖਾੜਾ ਲੱਗਾ ਹੁੰਦਾ ਇੱਥੇ ਉਹ ਗੋਂਦਾ ਹੁੰਦਾ ਬਾਈ ਆਪਣਾ ਤੇ ਆ ਪਿੱਛੇ ਜਿਹੜਾ ਤੁਸੀਂ ਆ ਦਰਵਾਜ਼ਾ ਦੇਖਦੇ ਪਏ ਜੇ ਨਾ ਆ ਜਿਹੜਾ ਵੀ ਪਿੱਛੇ ਜਿਹੜਾ ਦਰਵਾਜਾ ਉਹਦਾ ਬਹੁਤ ਸੋਹਣਾ ਲੱਗਦਾ ਵੀ ਮੈਨੂੰ ਲੱਗਦਾ ਵੀ ਉਦੋਂ ਹੀ ਇਹਨੂੰ ਆ ਕਲੀ ਕੁਲੀ ਕੀਤੀ ਹੋਣੀ ਵੀ ਵੀ ਯਾਰ ਐਵੇਂ ਦੇ ਦਰਵਾਜੇ ਕਿਉਂ ਬਣਾਏ ਜਾਂਦੇ ਸੀਗੇ ਕਿਉਂਕਿ ਅੱਜ ਤੋਂ ਜੇ ਆਪਾਂ 100 150 ਸਾਲ ਪਹਿਲਾਂ ਗੱਲ ਕਰੀਏ ਤਾਂ ਉਦੋਂ ਦੇ ਐਵੇਂ ਦਰਵਾਜੇ ਐਵੇਂ ਦੇ ਦਰਵਾਜੇ ਜਿਹੜੀ ਪਿੰਡ ਦੀ ਸੇਫਟੀ ਵਾਸਤੇ ਸੁਰੱਖਿਆ ਵਾਸਤੇ ਐਵੇਂ ਦੇ ਵੱਡੇ ਵੱਡੇ ਦਰਵਾਜੇ ਬਣਾਏ ਜਾਂਦੇ ਸੀਗੇ ਆ ਜਿਹੜਾ ਤੁਸੀਂ ਆਲਾ ਵੇਖਦੇ ਪਏ ਜਣ ਤੇ ਹੈਗਾ ਜੀ ਮੁਗਲੀ ਵਾਲਾ ਯਾਨੀ ਕਿ ਮੁਸਲਮਾਨਾਂ ਦੇ ਦੁਆਰਾ ਤਿਆਰ ਕੀਤਾ ਗਿਆ ਇਹ ਆਲਾ ਹੈ ਤੇ ਇਹਨੂੰ ਦਰਵਾਜਾ ਵੀ ਲੱਗਾ ਹੁਣ ਉਸ ਟਾਈਮ ਤੇ ਕਿਲਾਈਆਂ ਬਹੁਤ ਲੱਗਦੀ ਹੁੰਦੀਆਂ ਸੀ ਕਿ ਇੱਕ ਪਿੰਡ ਨੇ ਦੂਜੇ ਪਿੰਡ ਦੇ ਇੱਕ ਰਾਜੇ ਨੇ ਦੂਜੇ ਰਾਜੇ ਤੇ ਹਮਲਾ ਕਰਦਾ ਤੇ ਇਸ ਕਰਕੇ ਐਵੇਂ ਦੇ ਦਰਵਾਜੇ ਬਣਾਏ ਜਾਂਦੇ ਸੀਗੇ ਤੇ ਇਹਨਾਂ ਦੇ ਵਿੱਚ ਬੁਵੇ ਜਿਹੜੇ ਲਾਏ ਹੁੰਦੇ ਸੀਗੇ ਉਹਨਾਂ ਨੂੰ ਕਿੱਲਾਂ ਲਾਈਆਂ ਜਾਂਦੀਆਂ ਸੀਗੀਆਂ ਤੇ ਤਾਂ ਜੋ ਕੋਈ ਵੀ ਬਦਲ ਦੇ ਜਾਂ ਹਾਥੀ ਦੀ ਟੱਕਰ ਮਾਰੇ ਤਾਂ ਉਹ ਜਿਹੜਾ ਬੁਆ ਨਾ ਟੁੱਟੇ ਨਾ ਤੇ ਅੰਦਰ ਆਜੋ ਅੰਦਰ ਵੀ ਆਪਾਂ ਤੁਹਾਨੂੰ ਦਿਖਾ ਦਈਏ ਵੀ ਆਹ ਦੇਖੋ ਯਾਰ ਵੀ ਉਦਾਂ ਹੀ ਪੁਰਾਣੇ ਜ਼ਮਾਨੇ ਦੇ ਮੇਰੇ ਹਿਸਾਬ ਨਾਲ ਵੀ ਇਸ ਬੁਵੇ ਨੂੰ ਅੱਜ ਤੋਂ ਕੋਈ 100 ਤੋਂ 150 ਸਾਲ ਹੋ ਗਿਆ ਬਣੇ ਨੂੰ ਤੇ ਆ ਵੇਖੋ ਤੁਸੀਂ ਵੀ ਲੱਕੜ ਵਾਲੀਆਂ ਛਤੀਰੀਆਂ ਪਾਈਆਂ ਗਈਆਂ ਵੀ ਇਹਦੇ ਵਿੱਚ ਤੇ ਆ ਵੇਖੋ ਵੀ ਦੋ ਹੀ ਇਹਦੇ ਤੇ ਗਾਡਰ ਪਾਏ ਨੇ ਮੋٹے-ਮੋٹے ਤੇ ਇਸ ਜਗ੍ਹਾ ਤੇ ਜਿਹੜਾ ਆਪਣਾ ਸਿੱਧੂ ਬਾਈ ਮੂਸੇ ਵਾਲਾ ਉਹਨੇ ਇੱਥੇ ਆ ਕੇ ਸ਼ੂਟਿੰਗ ਕੀਤੀ ਸੀ ਤੇ ਤੁਸੀਂ ਦੇਖੋ ਵੀ ਇਹ ਜਿਹੜਾ ਦਰਵਾਜ਼ਾ ਵੀ ਇਹ ਵੀ ਫੇਮਸ ਹੋ ਗਿਆ ਤੇ ਇੱਥੇ ਉਹਦਾ ਖਾੜਾ ਲੱਗਾ ਹੁੰਦਾ ਵਾ ਤੇ ਬਾਕੀ ਜਿਹੜੀ ਇੱਥੇ ਦੀ ਜਨਤਾ ਜਨਤਾ ਵੀ ਉਹ ਵੇਖਦੀ ਹੁੰਦੀ ਤੇ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਨਾ ਵੀ ਇਹਦੇ ਉੱਤੇ ਵੀ ਚੜੇ ਹੋਏ ਸੀਗੇ ਲੋਕ ਹੀ ਹਨਾ ਬੇਤ ਉਹ ਇਹਦੇ ਉੱਤੋਂ ਵੀ ਚੜ ਕੇ ਵੇਖਦੇ ਹੁੰਦੇ ਨੇ ਲੋਕ ਤੇ ਬਾਕੀ ਤੁਸੀਂ ਦੇਖ ਲਓ ਵੀ ਯਾਰ ਵੀ ਇੱਕ ਗੱਲ ਇਹ ਮੈਂ ਤੁਹਾਨੂੰ ਦੱਸਾਂ ਵੀ ਉਸ ਬੰਦੇ ਦੀ ਨਾ ਫਿਤਰਤ ਹੀ ਸੀਗੀ ਯਾਰ ਵੀ ਜਿਹੜੀ ਜਗ੍ਹਾ ਤੇ ਉਹਨੇ ਪੈਰ ਰੱਖਿਆ ਵੀ ਉਹ ਜਿਹੜੀ ਜਗ੍ਹਾ ਹੈ ਉਹ ਫੇਮਸ ਹੋ ਗਈ ਇਹ ਜਿਹੜੀ ਗੱਡੀ ਜਾਂ ਸੰਦ ਵੇਖ ਲਓ ਵੀ ਉਹਨੇ ਉਹਨੂੰ ਚਲਾਇਆ ਜਾਂ ਉਹਦੇ ਤੇ ਇਹ ਸਵਾਰੀ ਕੀਤੀ ਜਿਵੇਂ ਯਾਰ ਉਹਦਾ ਟਰੈਕਟਰ ਲਾਹ ਲੋ ਥਾਰ ਲਾਹ ਲੋ ਵੀ ਉਹ ਵੀ ਫੇਮਸ ਹੋ ਗਈ ਤੇ ਇੱਕ ਚੀਜ਼ ਹੋਰ ਵੀ ਜਿਵੇਂ PB065 ਮੋਹਾਲੀ ਦਾ ਤੇ ਤਿੰਨ ਜ਼ੀਰੋਆਂ ਪਿੱਛੇ 8 ਬੰਲੀਏ ਵੀ ਉਹ ਜਿਹੜੀ ਫੋਰਚੂਨ ਉਹ ਵੀ ਗੱਡੀ ਇੰਨੀ ਫੇਮਸ ਹੋਈ ਨਾ ਵੀ ਲੋਕੀ ਉਸ ਗੱਡੀ ਨੂੰ ਨਹੀਂ ਵੇਖਦੇ ਵੀ ਗੱਡੀ ਦਾ ਜਿਹੜਾ ਨੰਬਰ ਹੈ ਨਾ ਤਿੰਨ ਜ਼ੀਰੋਆਂ ਪਿੱਛੇ 8 ਬੰਲੀਏ ਵੀ ਜ਼ਿਆਦਾਤਰ ਉਹਨੂੰ ਵੇਖਦੇ ਵੀ ਕਿਤੇ ਸਿੱਧੂ ਮੂਸੇ ਵਾਲੇ ਦੀ ਗੱਡੀ ਤਾਂ ਨਹੀਂ ਕਿ ਤੇ ਉਦਾਂ ਹੀ ਆ ਜਿਹੜਾ ਦਰਵਾਜ਼ਾ ਹੈ ਵੀ ਇਹ ਵੀ ਯਾਰ ਫੇਮਸ ਹੋ ਗਿਆ ਤੇ ਤੁਸੀਂ ਦੇਖੋ ਵੀ ਉਸ ਬੰਦੇ ਦੀ ਕਿੰਨੀ ਚੜ੍ਹਾਈ ਸੀਗੀ ਵੀ ਅੱਜ ਤੱਕ ਜੇ ਉਹ ਇਸ ਦੁਨੀਆ ਤੋਂ ਤਾਂ ਪਤਾ ਨਹੀਂ ਵੀ ਕਿਤੇ ਦੀ ਕਿਤੇ ਜਾਣਾ ਸੀਗਾ ਜਿਹੜੀ ਪੰਜਾਬੀ ਇੰਡਸਟਰੀ ਉਹ ਕਿਤੇ ਦੀ ਕਿਤੇ ਪਹੁੰਚ ਜਾਣੀ ਸੀਗੀ ਹੈਗੀ ਪਰ ਹੁਣ ਵੀ ਬਹੁਤ ਹੈਗੀ ਪਰ ਉਹਦੇ ਹੋਣ ਦੇ ਨਾਲ ਹੋਰ ਵੀ ਜ਼ਿਆਦਾ ਪਹੁੰਚ ਜਾਣੀ ਸੀ ਤੇ ਇਹਦੇ ਨਾਲ ਹੀ ਆ ਜੋ ਵੀ ਹੋਰ ਯਾਰ ਪੁਰਾਣਾ ਦਰਵਾਜ਼ਾ ਆ ਜੋ ਵੀ ਆਹ ਜਿਹੜੀ ਜਗ੍ਹਾ ਦੇਖੋ ਤੁਸੀਂ ਵੀ ਹੋ ਸਕਦਾ ਵੀ ਮੇਰੇ ਹਿਸਾਬ ਨਾਲ ਨਾ ਵੀ ਉਦੋਂ ਹੀ ਇਹਦੇ ਇਹ ਮਿੱਟੀ-ਮੁੱਟੀ ਪਾਈ ਗਈ ਹੋਵੇ ਸੈੱਟ ਬਣਾਉਣ ਵਾਸਤੇ ਤੇ ਇੱਥੇ ਉਹਦਾ ਖਾੜਾ ਲੱਗਾ ਸੀਗਾ ਪਤਾ ਨਹੀਂ ਕੋਈ ਲੋਕਾਂ ਦੇ ਲੜਦੇ ਫੇਮ ਵਾਲੇ ਕੀੜੇ ਬੱਲੀਏ ਖੜਾ ਤੇ ਇਹਦੇ ਨਾਲ ਆ ਵੀ ਤੁਸੀਂ ਵੇਖਦੇ ਪਏ ਜੀ ਨਾ ਇਹ ਵੀ ਉਹ ਹੈ ਪੁਰਾਣਾ ਹੀ ਦਰਵਾਜ਼ਾ ਵੀ ਹਾਲਾ ਕਿ ਇਹ ਜਿਹੜੀ ਸ਼ੂਟਿੰਗ ਦੇ ਵਿੱਚ ਉਹਨਾਂ ਨੇ ਇਹਨੂੰ ਜ਼ਿਆਦਾ ਨਹੀਂ ਲਿਆ ਪਰ ਜਿਹੜਾ ਆ ਵੀ ਦੋ ਦਰਵਾਜ਼ੇ ਵੇਖਦੇ ਵੇਜ ਇਹਨੂੰ ਜ਼ਿਆਦਾ ਲਿਆ ਤੇ ਸੋਹਣਿਓ ਆਹ ਵੇਖ ਲਓ ਤੁਸੀਂ ਵੀ ਆਲਾ ਯਾਰ ਚੱਲ ਹੈ ਤਾਂ ਮੈਂ ਤੁਹਾਨੂੰ ਦੱਸਾਂ ਵੀ ਇਹ ਜਿਹੜਾ ਦਰਵਾਜ਼ਾ ਹੈ ਬ੍ਰਿਟਿਸ਼ ਰਾਜ ਦੇ ਵਿੱਚ ਜਦੋਂ ਆਪਣੇ ਦੇ ਗੋਰਿਆਂ ਦਾ ਰਾਜ ਸੀਗਾ ਉਸ ਟਾਈਮ ਦੇ ਵਿੱਚ ਇਹ ਜਿਹੜਾ ਦਰਵਾਜ਼ਾ ਤਿਆਰ ਹੋਇਆ ਬਣਾਇਆ ਗਿਆ ਵੀ ਉਦੋਂ ਬਹੁਤ ਸਾਰੇ ਐਵੇਂ ਦੇ ਸਟ੍ਰੂਮੈਂਟ ਆ ਗਏ ਸੀਗੇ ਵੀ ਇਸ ਤਰ੍ਹਾਂ ਦੇ ਜਿਹੜੇ ਆਲੇ ਬਣਾਉਣੇ ਉਦੋਂ ਸੌਖੇ ਹੋ ਗਏ ਸੀਗੇ ਤੇ ਜੇ ਅੱਜ ਤੋਂ ਆਪਾਂ 200 300 ਸਾਲ ਪੁਰਾਣੀ ਗੱਲ ਕਰੀਏ ਤਾਂ ਉਦੋਂ ਇਦਾਂ ਦੇ ਸਟ੍ਰੂਮੈਂਟ ਵੀ ਨਹੀਂ ਸੀ ਹੁੰਦੇ ਸੀਗੇ ਵੀ ਉਦੋਂ ਹੀ ਤੁਸੀਂ ਦੇਖੋ ਵੀ ਕਿਵੇਂ ਜਿਹੜੇ ਬੰਦੇ ਕਾਰੀਗਰ ਸੀਗੇ ਉਹ ਐਵੇਂ ਦੇ ਆਲੇ ਬਣਾ ਦਿੰਦੇ ਹੁੰਦੇ ਸੀਗੇ ਹਨਾ ਤੇ ਯਾਰ ਜਿਹੜੇ ਪਿਛਲੇ ਬੰਦੇ ਸੀ ਨਾ ਉਹਨਾਂ ਦੇ ਵਿੱਚ ਅਲੱਗ ਤਰ੍ਹਾਂ ਦੀ ਕਲਾ ਸੀਗੀ ਵੀ ਘੱਟ ਔਜ਼ਾਰ ਹੋਣ ਦੇ ਬਾਵਜੂਦ ਵੀ ਇੰਨਾ ਵਧੀਆ ਕੰਮ ਕਰ ਦਿੰਦੇ ਹੁੰਦੇ ਸੀਗੀ ਤੇ ਇਹਦੇ 'ਚ ਜਿਹੜੀ ਇੱਟ ਵਰਤੀ ਗਈ ਆਮ ਹੀ ਇੱਟ ਵਰਤੀ ਗਈ ਤੇ ਨੂੰ ਚੂਨੇ ਪੱਥਰ ਦੀ ਚਣਾਈ ਹੋਈ ਵਾ ਤੇ ਆ ਤੁਸੀਂ ਦੇਖੋ ਵੀ ਆ ਲੱਗਾ ਜੀ ਚੂਨਾ ਪੱਥਰ ਆ ਦੇਖੋ ਸਾਰਾ ਤੇ ਬਾਕੀ ਆ ਕਲਾਈਆਂ ਕਲੂਈਆਂ ਬਹੁਤ ਸੋਹਣੀਆਂ ਬਣਾਈਆਂ ਹੋਣੀਆਂ ਉਸ ਟਾਈਮ ਤੇ ਹੁਣ ਤਾਂ ਵੇਖੋ ਤੁਸੀਂ ਵੀ ਟੁੱਟ ਗਈਆਂ ਹੁਣੇ ਆਇਓ ਆਇਆ ਸੋਹਣਾ ਯਾਰ ਤੁਸੀਂ ਦੇਖੋ ਯਾਰ ਪੁਰਾਣੀ ਲੱਕੜ ਯਾਰ ਹੀ ਹੁਣੀ ਵਾ ਜੇਵਦਾਰ ਤੇ ਜਾਂ ਤਿਆਰ ਹੋਣੀ ਕਿਉਂਕਿ ਅੰਗਰੇਜ਼ ਜ਼ਿਆਦਾਤਰ ਤਾਂ ਉਦੋਂ ਉਹਨਾਂ ਨੇ ਅੰਗਰੇਜ਼ਾਂ ਨੇ ਨਾ ਸਾਰਾ ਹਿਮਾਚਲ ਹੀ ਵੱਡ ਦਿੱਤਾ ਸੀਗਾ ਵੀ ਉਹਨਾਂ ਨੇ ਇੱਕ ਵਾਰ ਰੇਲ ਦੀ ਸਥਾਪਨਾ ਕੀਤੀ ਤੇ ਹੋਰ ਆਪ ਦੇ ਕੰਮਾਂ ਵਾਸਤੇ ਬਾਹਰ ਵੀ ਇੰਗਲੈਂਡ ਵੀ ਐਕਸਪੋਰਟ ਕਰਦੇ ਰੇ ਲੱਕੜ ਤੇ ਇਸ ਕਰਕੇ ਉਹਨਾਂ ਜਿਹੜਾ ਹਿਮਾਚਲ ਅੱਧਾ ਵੱਡ ਦਿੱਤਾ ਸੀਗਾ ਉਦੋਂ ਲੱਕੜਾਂ ਦੇ ਲੱਕੜਾ ਲੈਣ ਵਾਸਤੇ ਹੀ ਤੇ ਇੱਧਰ ਆਹ ਤਾਂ ਗਲੀ ਜਾਂਦੀ ਵਾ ਤੇ ਆ ਤੁਸੀਂ ਦੇਖੋ ਪਰਲੇ ਪਾਸੋਂ ਏਦਾਂ ਦਾ ਕੁਝ ਦਿਖਦਾ ਹੈ ਤੇ ਮਿੱਤਰੋ ਅੱਜ ਆਪਾਂ ਪਹੁੰਚੇ ਆ ਜਿਹੜਾ ਤੇ ਜਿਹੜਾ ਕੀ ਫਾਜ਼ਿਲਗਾ ਦੇ ਵਿੱਚ ਪਿੰਡ ਹੈਗਾ ਦੌਲਤਪੁਰਾ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਦੇ ਜਿੱਦੋਂ ਮਿਲਾਂਗੇ ਆਪਾਂ ਕੋਰ ਐਵੇਂ ਦੀ ਵਧੀਆ ਜੀ ਵੀਡੀਓ ਦੇ ਨਾਲ ਓਕੇ ਬਾਏ ਜੀ ਥੈਂਕ ਯੂ ਚੈਨਲ ਨੂੰ ਸਬਸਕ੍ਰਾਈਬ ਠੋਕ ਦਿਓ ਫਿਰ ਚਲੋ ਚਲੋ ਜੀ